ਮੈਂ ਵੀ ਪਹਿਲਾਂ ਦਾੜੀ ਕਟਾਈ ਸੀਗੀ, ਫਿਰ ਆਪਾਂ ਇੱਥੇ ਨਿਹੰਗਾ ਸਿੰਘਾਂ ਵੱਲੇ ਵੇਖ ਕੇ ਫਿਰ ਮੇਰਾ ਮਨ ਕੀਤਾ ਵੀ ਨਹੀਂ, ਗੁਰੂ ਦੇ ਨਾਲ ਜੁੜੀਏ। ਇਸ ਕਰਕੇ ਫਿਰ ਮੈਂ ਕੇਸ ਦਾੜੀ ਫਿਰ ਤੋਂ ਰੱਖਿਆ ਤੇ ਮੈਂ ਗੁਰੂ ਦੇ ਨਾਲ ਜੁੜ ਰਿਹਾ ਜੀ। ਸਾਰਿਆਂ ਨੂੰ, ਬਾਕੀਆਂ ਨੂੰ ਵੀ ਸਲਾਹ ਕਰੀਦੀ ਆ ਵੀ ਗੁਰੂ ਦੇ ਸਿੱਖੀ ਦੇ ਨਾਲ ਜੁੜੋ, ਜਿਹਨਾਂ ਨਿਯਮਾਂ ਦੇ ਗੁਰੂ ਸਾਹਿਬ ਚੱਲੇ ਆ ਉਹਨਾਂ ਰਾਹਾਂ ਤੇ ਆਪਾਂ ਚੱਲੀਏ।
ਵਧੀਆ ਲੱਗਦਾ ਪਰਨਾ, ਸਰਦਾਰ ਹੋਵੇ ਬੰਦਾ, ਦਾੜੀ ਰੱਖੀ ਹੋਵੇ ਤਾਂ ਸਾਡਾ ਮਨ ਗਾਂਹ ਜੋ ਲੋਕਾਂ ਨਾਲ ਵੇਖੀਦਾ, ਗਾਂਹ ਇਹ ਰੱਖਾਂਗੇ ਜ਼ਰੂਰ। ਇਹ ਚੱਲਿਆ ਭਾਵੇਂ ਆਹ ਜਾ ਕੇ ਹੁਣ ਕਟਾਈਏ ਨਾ, ਭਾਵੇਂ ਜਾ ਕੇ ਜ਼ਰੂਰ ਰੱਖਾਂਗੇ ਕਿ ਕਿਸ ਦਾੜੀ ਹੈ ਨਾ, ਕਿ ਇਹ ਧਰਤੀ ਇਹੋ ਜਿਹੀ ਆ ਕਿ ਮਤਲਬ ਇੱਥੋਂ ਮਨ ਕਰਦਾ ਕਿ ਨਹੀਂ ਹੁਣ ਗਾਂਹ ਜਾ ਕੇ ਆ ਵਧਾਈਏ, ਦਾੜੀ ਰੱਖੀਏ, ਅੰਮ੍ਰਿਤ ਛਕੀਏ, ਬਾਣਾ ਪਾਈਏ ਮਹਾਰਾਜ ਦਾ।
ਉਹ ਸਮੇਂ ਨੂੰ ਆਪਾਂ ਪੂਰਾ ਯਾਦ ਰੱਖਦੇ ਹਾਂ, ਆਪਣੇ ਦਿਲਾਂ 'ਚ ਭਾਵਨਾ ਉਸ ਸਮੇਂ ਦੀ, ਤਦੇ ਆਪਾਂ ਤਰਨ ਦਾ ਸ਼ਰਦਾਈ ਤਿਆਰ। ਸਾਡੇ ਨਾਲ ਉਹ ਮੁੰਡੇ ਮੌਜੂਦ ਆ ਜਿਹੜੇ ਫੋਰਨ ਤੋਂ ਹੀ ਸਾਡੇ ਨਾਲ ਸਪੈਸ਼ਲ ਆਏ ਆ ਹੋਲੇ ਮਹੱਲੇ ਦੇ ਤਿਉਹਾਰ ਤੋਂ ਹੀ।
ਬਾਈ ਸਾਰੀ ਤਿਆਰੀ ਜਿਵੇਂ ਕਿ ਬਹੁਤ ਖੁਸ਼ੀ ਹੁੰਦੀ ਆ, ਆਪਣੇ ਟਰਾਲੀ ਟਰੂਲੀ ਤਿਆਰ ਕਰਕੇ ਤੇ ਇਦਾਂ ਹੀ ਰਗੜਾ ਰੁਗੜਾ ਨਾਲ ਲੈ ਕੇ ਆਈਦਾ ਵਾ ਵੀ ਉੱਥੇ ਜਾਵਾਂਗੇ ਤੇ ਉਹ ਸਮਿਆਂ ਨੂੰ ਆਪਾਂ ਯਾਦ ਕਰਾਂਗੇ।
ਜੀ ਆ ਜਿਹੜਾ ਹੋਲਾ ਮਹੱਲੇ ਦਾ ਤਿਉਹਾਰ ਸਾਡੇ ਸਿੱਖਾਂ ਵਾਸਤੇ ਅਸੀਂ ਬਹੁਤ ਵਧੀਆ ਮਹਿਸੂਸ ਕਰਦੇ ਹਾਂ। ਸਾਰਾ ਸਾਲ ਸਾਨੂੰ ਉਡੀਕ ਰਹਿੰਦੀ ਵੀ ਅਸੀਂ ਕਦੋਂ ਆਪਦੇ ਪਿੰਡਾਂ ਤੋਂ ਚੱਲ ਕੇ ਅਨੰਦਪੁਰ ਸਾਹਿਬ ਪਹੁੰਚੀਏ ਤੇ ਸੰਗਤਾਂ ਦਾ ਦਰਸ਼ਨ ਮੇਲੇ ਕਰੀਏ, ਹੋਲੇ ਮਹੱਲਾ ਵੇਖੀਏ ਜੀ।
ਪੰਜਾਬ ਦੇ ਵੱਖੋ ਵੱਖਰੇ ਥਾਵਾਂ ਤੋਂ ਨੌਜਵਾਨ ਵੀਰ ਇੱਥੇ ਪਹੁੰਚ ਰਹੇ ਨੇ ਤੇ ਦਿਲਾਂ ਦੇ ਵਿੱਚ ਉਹਨਾਂ ਦੇ ਖੁਸ਼ੀ ਆ ਕਿ ਮਹਾਰਾਜ ਵੱਲੋਂ ਬਖਸ਼ਿਆ ਹੋਲੇ ਮਹੱਲੇ ਦਾ ਪਵਿੱਤਰ ਅਵਸਰ ਦੇ ਉੱਤੇ ਆਪਾਂ ਪਹੁੰਚ ਕੇ ਸ਼ਰਦਈਆਂ ਦੇ langar ਲਗਾਣੇ ਨੇ ਜਾਂ ਸ਼ਰਦਈਆਂ ਤਿਆਰ ਕਰਨੀਆਂ ਜਾਂ ਫਿਰ ਉਸੇ ਤਰ੍ਹਾਂ ਬਾਣੇ ਬਾਣੀ 'ਚ ਵਿਚਰਨਾ ਆ। ਪਰ ਜਿਹੜੇ ਨੌਜਵਾਨ ਪਤਿਤ ਨੇ ਉਹ ਵੀ, ਉਹਨਾਂ ਵਿੱਚ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ, ਉਹਨਾਂ ਅੰਦਰ ਵੀ ਬਹੁਤ ਜ਼ਿਆਦਾ ਜਜ਼ਬਾ ਹੁੰਦਾ, ਜੋਸ਼ ਹੁੰਦਾ ਆ। ਸਾਡੇ ਨਾਲ ਵੀਰ ਸਾਰੇ ਮੌਜੂਦ ਨੇ ਟਰਾਲੀ ਵਿੱਚ, ਸਾਰੇ ਚੜ੍ਹਦੀ ਉਮਰ ਦੇ ਸਾਰੇ ਨੌਜਵਾਨ ਨੇ, ਘੱਟ ਉਮਰਾਂ ਨੇ, ਪਰ ਇਹਨਾਂ ਦਿਲਾਂ ਦੇ ਵਿੱਚ ਜਜ਼ਬਾ ਆ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਖਾਲਸਾ ਜੀ, ਕਿਵੇਂ ਦੇਖ ਰਹੇ ਹੋ ਇਸ ਹੋਲੇ ਮਹੱਲੇ ਦੇ ਅਵਸਰ ਨੂੰ?
ਵਾਹਿ ਖਾਲਸਾ ਫਤਿਹ ਬਾਬਾ ਜੀ। ਹੋਲਾ ਮਹੱਲਾ ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ ਦਾ ਚਲਾਇਆ ਹੋਇਆ ਹੋਲਾ ਮਹੱਲਾ ਬਾਬਾ ਜੀ, ਖਾਲਸਾ ਪੰਥ ਦਾ ਹੋਲਾ ਆ। ਹਾਂਜੀ, ਬਹੁਤ ਖੁਸ਼ੀ ਹੁੰਦੀ ਆ ਜੀ ਇੱਥੇ ਆ ਕੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਫਤਿਹ।
ਬਾਈ ਜੀ, ਜਿਸ ਤਰ੍ਹਾਂ ਅਸੀਂ ਦੇਖਿਆ ਟਰਾਲੀ ਵਿੱਚ ਤੁਸੀਂ ਸ਼ਰਦਈ ਤਿਆਰ ਕਰ ਰਹੇ ਹੋ, ਨਿਹਾ ਹੋਲੇ ਮਹੱਲੇ ਤੇ ਮਹਾਰਾਜ ਨੇ ਉਸ ਵੇਲੇ ਫੌਜਾਂ ਬੁਲਾਈਆਂ, ਫੌਜਾਂ ਨੇ ਵੀ ਸ਼ਰਦਈਆਂ ਤਿਆਰ ਕੀਤੀਆਂ ਹੋਣੀਆਂ, ਤਾਂ ਉਹ ਸਮੇਂ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰਦੇ?
ਹਾਂਜੀ ਹਾਂਜੀ, ਮਹਾਰਾਜ ਤਾਂ ਹੀ ਤਰਨ ਦਾ ਤਿਆਰ। ਉਹ ਸਮੇਂ ਨੂੰ ਆਪਾਂ ਪੂਰਾ ਯਾਦ ਰੱਖਦੇ ਹਾਂ, ਆਪਣੇ ਦਿਲਾਂ 'ਚ ਭਾਵਨਾ ਉਸ ਸਮੇਂ ਦੀ, ਤਦੇ ਆਪਾਂ ਤਰਨ ਦਾ ਸ਼ਰਦਾਈ ਤਿਆਰ।
ਕਿਤੇ ਕਿਤੇ ਕਹਿ ਦਿੱਤਾ ਜਾਂਦਾ ਪੰਜਾਬ ਦੀ ਨੌਜਵਾਨੀ ਬਾਹਰ ਤੁਰ ਗਈ ਆ, ਨਸ਼ਿਆਂ 'ਚ ਚੱਲ ਗਈ ਆ, ਤਾਂ ਤੁਸੀਂ ਕੀ ਮੰਨਦੇ ਹੋ?
ਨਹੀਂ ਨਹੀਂ ਬਾਬਾ ਜੀ, ਬਹੁਤ ਨੌਜਵਾਨੀ ਦਿਲੇ 'ਚ ਪਿਆਰ ਆ ਹੋਲੇ ਮਹੱਲੇ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਨੌਜਵਾਨੀ ਬਾਹਰ ਤੋਂ ਆਉਂਦੀ ਆ। ਸਾਡੇ ਨਾਲ ਉਹ ਮੁੰਡੇ ਮੌਜੂਦ ਆ ਜਿਹੜੇ ਫੋਰਨ ਤੋਂ ਹੀ ਸਾਡੇ ਨਾਲ ਸਪੈਸ਼ਲ ਆਏ ਆ ਹੋਲੇ ਮਹੱਲੇ ਦੇ ਤਿਉਹਾਰ ਤੋਂ ਹੀ। ਹਾਂਜੀ।
ਜਿੱਦਾਂ ਭਾਜੀ ਪੁਰਾਤਨ ਸਮੇਂ ਦੇ ਵਿੱਚ ਸੀਗਾ, ਇੱਕ ਵਾਰੀ ਕਹਿੰਦੇ ਸਿੱਖੀ ਖਤਮ ਕਰਤੀ ਸੀ, ਦੋ ਸਿੰਘ ਰਹਿ ਗਏ ਸੀ, ਬਾਬਾ ਗਰਜਾ ਤੇ ਬਾਬਾ ਬੋਤਾ ਸਿੰਘ, ਫਿਰ ਉਹਨਾਂ ਨੇ ਖਾਲਸਾ ਰਾਜ ਦਾ ਸਬੂਤ ਵੀ ਦਿੱਤਾ ਸੀਗਾ, ਤੇ ਅੱਜ ਵੀ ਕਹਿੰਦੇ ਵੀ ਸਿੱਖੀ ਖਤਰੇ ਤੇ, ਤੁਹਾਨੂੰ ਕੀ ਲੱਗਦਾ?
ਨਹੀਂ ਨਹੀਂ ਬਾਬਾ ਜੀ, ਬਹੁਤ ਨੌਜਵਾਨ ਪੀੜ੍ਹੀ ਸਿੱਖੀ ਵੱਲ ਵੱਧ ਰਹੀ ਹੈ ਦਿਨੋਂ ਦਿਨ ਤੇ ਆਪਾਂ ਹੁਣ ਵੇਖੀ ਇਹਦੇ ਤਿੰਨੇ ਨੌਜਵਾਨ ਸਿੱਖ ਧਰਮ ਨਾਲ ਜੁੜ ਰਹੇ ਆ, ਬਹੁਤ ਵੱਧ ਰਹੀ। ਹੁਣ ਨਹੀਂ ਸਿੱਖ ਧਰਮ ਖਤਮ ਹੋ ਸਕਦਾ, ਹੁਣ ਤੇ ਵਿਦੇਸ਼ਾਂ ਵਿੱਚ ਫੈਲ ਚੁੱਕਾ ਹੈ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।
ਫਤਿਹ ਜੀ।
ਜੀ ਬਾਈ, ਕਿੰਨੀ ਕੁ ਖੁਸ਼ੀ ਹੁੰਦੀ ਆ ਜਾਂ ਸਮੇਂ ਤੋਂ ਪਹਿਲਾਂ ਕਿੰਨਾ ਕੁ ਇੰਤਜ਼ਾਰ ਹੁੰਦਾ ਇਸ ਦਿਨ ਦਾ ਵੀ ਹੋਲਾ ਮਹੱਲਾ ਆਊਗਾ, ਟਰਾਲੀਆਂ ਤੇ ਨੌਜਵਾਨ ਇਕੱਠੇ ਹੋ ਕੇ ਜਾਵਾਂਗੇ ਜੀ?
ਇਹਦੇ ਬਾਬਾ ਜੀ ਸਾਰਾ ਸਾਲ ਹੀ ਉਡੀਕ ਰਹਿੰਦੀ ਆ ਵੀ ਕਦੋਂ ਜਾਵਾਂਗੇ ਤੇ ਰਵਾਂਗੇ ਉੱਥੇ, ਗੁਰੂ ਘਰ ਰਵਾਂਗੇ ਤੇ ਇੱਥੇ ਨਾਲ ਇੱਥੇ ਆਪਾਂ ਸਾਰੇ ਜਾਣੇ ਬਵਾਂਗੇ। ਹਾਂਜੀ
ਬਾਈ, ਕੀ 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 ਤਿਆਰੀ ਕਰਕੇ ਆਨੇ ਹੋ?
ਬਾਈ ਜੀ, ਸਾਰੀ ਤਿਆਰੀ ਜਿਵੇਂ ਕਿ ਬਹੁਤ ਖੁਸ਼ੀ ਹੁੰਦੀ ਆ ਆਪਣੇ ਟਰਾਲੀ ਟਰੂਲੀ ਤਿਆਰ ਕਰਕੇ ਤੇ ਇਦਾਂ ਹੀ ਰਗੜਾ ਰੁਗੜਾ ਨਾਲ ਲੈ ਕੇ ਆਈਦਾ ਵਾ ਵੀ ਉੱਥੇ ਜਾਵਾਂਗੇ ਤੇ ਉਹ ਸਮਿਆਂ ਨੂੰ ਆਪਾਂ ਯਾਦ ਕਰਾਂਗੇ।
ਇੱਕ ਬਾਈ ਹੋਰ ਗੱਲ ਹੁੰਦੀ ਹੋਣੀ ਕਿ ਉੱਦਾਂ ਨੌਜਵਾਨ ਚਾਹੇ ਖੇਡਾਂ 'ਚ ਇਕੱਠੇ ਹੁੰਦੇ ਆ ਜਾਂ ਫਿਰ ਹੋਲੇ ਮਹੱਲੇ ਤੇ ਸਾਰੇ ਤੁਸੀਂ ਨੌਜਵਾਨ ਇਕੱਠੇ ਹੋ ਜਾਂਦੇ ਹੋਣੇ ਆ।
ਹਾਂਜੀ ਹਾਂਜੀ, ਇਹੋ ਖੁਸ਼ੀ ਹੁੰਦੀ ਹੈ ਇੱਕ ਜ਼ਿਆਦਾ ਵੀ ਸਾਰੇ ਜਾਣੇ ਇਕੱਠੇ ਹੋਵਾਂਗੇ ਆਪਾਂ। ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ ਬਾਈ ਜੀ, ਜਦੋਂ ਤੁਹਾਡੀ ਤੋਂ ਵੱਡੀ ਉਮਰ ਦੇ ਜਿਹੜੇ nihang singh ਹੁੰਦੇ ਨੇ ਜਾਂ ਫਿਰ ਜਿਨ੍ਹਾਂ ਦੇ ਦਾੜੇ ਪ੍ਰਕਾਸ਼ ਹੁੰਦੇ, ਅੰਮ੍ਰਿਤ ਛਕੇ ਬਾਣੇ ਬਾਣੀ ਚ ਹੁੰਦੇ ਨੇ, ਉਹਨਾਂ ਵੱਲ ਦੇਖ ਕੇ ਤੁਸੀਂ ਕੀ ਫੀਲ ਕਰਦੇ ਹੋ?
ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ। ਵਧੀਆ ਫੀਲਿੰਗ ਆਉਂਦੀ ਹੈ ਬਾਬਾ ਜੀ। ਹਾਂਜੀ,
ਕਦੇ ਉਹ ਸਮਾਂ ਯਾਦ ਆਉਂਦਾ ਵੀ ਮਹਾਰਾਜ ਨੇ ਕਿਹੋ ਜਿਹਾ ਆਪਣੇ ਉੱਤੇ ਸਮਾਂ ਹੰਢਾਇਆ?
ਆਪਾਂ ਰੋਜ਼ ਹੀ ਕਰੀਦਾ। ਇੱਧਰ ਦੇਖੋ, ਨਿਹੰਗ ਸਿੰਘਾਂ ਦੀ ਫੋਟੋ ਲਾਈ ਹੈ ਬਾਬਾ ਜੀ ਉੱਤੇ, ਕਰਾ ਦਿਓ ਦਰਸ਼ਨ ਸਿੰਘਾਂ ਨੂੰ। ਹਾਂਜੀ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ। ਵਾਹਿ
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕੀ ਕਹਿਣਾ ਚਾਹੁੰਦੇ ਹੋ ਇਸ ਅਵਸਰ ਦੇ ਉੱਤੇ, ਕੀ ਕਿਹੋ ਜਿਹਾ ਮਹਿਸੂਸ ਕਰਦੇ?
ਬਾਬਾ ਜੀ, ਆ ਜਿਹੜਾ ਹੋਲਾ ਮਹੱਲੇ ਦਾ ਤਿਉਹਾਰ ਸਾਡੇ ਸਿੱਖਾਂ ਵਾਸਤੇ ਅਸੀਂ ਬਹੁਤ ਵਧੀਆ ਮਹਿਸੂਸ ਕਰਦੇ ਹਾਂ। ਸਾਰਾ ਸਾਲ ਸਾਨੂੰ ਉਡੀਕ ਰਹਿੰਦੀ ਵੀ ਅਸੀਂ ਕਦੋਂ ਆਪਦੇ ਪਿੰਡਾਂ ਤੋਂ ਚੱਲ ਕੇ ਅਨੰਦਪੁਰ ਸਾਹਿਬ ਪਹੁੰਚੀਏ ਤੇ ਸੰਗਤਾਂ ਦਾ ਦਰਸ਼ਨ ਮੇਲੇ ਕਰੀਏ, ਹੋਲੇ ਮਹੱਲਾ ਵੇਖੀਏ ਜੀ।
ਜੀ, ਇਕੱਠੇ ਹੋਣ ਦਾ ਇੱਕ ਸਬੱਬ ਬਣ ਜਾਂਦਾ ਜੀ।
ਹਾਂਜੀ ਹਾਂਜੀ, ਵੀ ਸਾਰੀਆਂ ਸੰਗਤਾਂ ਇਕੱਠੀਆਂ ਹੁੰਦੀਆਂ, ਸਾਰੇ ਭਰਾ ਮਿਲਦੇ ਆ, ਉੱਥੇ ਬਹਿ ਕੇ ਗੁਰੂ ਦਾ ਇਤਿਹਾਸ ਚੇਤੇ ਕਰੀਦਾ, ਗੁਰੂ ਨੂੰ ਚੇਤੇ ਕਰੀਦਾ, ਸੰਗਤ ਦੇ ਦਰਸ਼ਨ ਹੁੰਦੇ ਆ ਜੀ।
ਜਿੱਦਾਂ ਬਾਈ ਤੁਸੀਂ ਸਾਬਤ ਸੂਰਤ ਸਿੰਘ ਹੋ, ਇੱਥੇ ਨਾਲ ਹੋਰ ਵੀ ਨੌਜਵਾਨ ਮੌਜੂਦ ਨੇ, ਤੁਸੀਂ ਇਹਨਾਂ ਨੂੰ ਸਲਾਹ ਵੀ ਦਿੰਦੇ ਹੋ ਬਈ ਇਸ ਤਰ੍ਹਾਂ ਸਾਬਤ ਸੂਰਤ ਸਾਨੂੰ ਹੋਣਾ ਚਾਹੀਦਾ, ਕਿਉਂਕਿ ਮਹਾਰਾਜ ਨੇ ਕੇਸਾਂ ਨੂੰ ਸਭ ਤੋਂ ਉੱਪਰ ਦੱਸਿਆ ਆ, ਕੇਸਾਂ ਦੀ ਕਹਿੰਦੇ ਬੇਅਦਬੀ ਨਹੀਂ ਹੋਣੀ ਚਾਹੀਦੀ, ਕੇਸਾਂ ਦੀ ਸਾਂਭ ਸੰਭਾਲ, ਕੇਸਾਂ ਨੂੰ ਗੁਰੂ ਰੂਪ ਜਾਣਨਾ ਆ।
ਹਾਂਜੀ ਹਾਂਜੀ ਬਾਬਾ ਜੀ, ਮੈਂ ਵੀ ਪਹਿਲਾਂ ਦਾੜੀ ਕਟਾਈ ਸੀਗੀ, ਫਿਰ ਆਪਾਂ ਇੱਥੇ ਨਿਹੰਗਾਂ ਸਿੰਘਾਂ ਵਾਲੇ ਵੇਖ ਕੇ ਫਿਰ ਮੇਰਾ ਮਨ ਕੀਤਾ ਵੀ ਨਹੀਂ, ਗੁਰੂ ਦੇ ਨਾਲ ਜੁੜੀਏ। ਇਸ ਕਰਕੇ ਫਿਰ ਮੈਂ ਕੇਸ ਦਾੜੀ ਫਿਰ ਤੋਂ ਰੱਖਿਆ ਤੇ ਮੈਂ ਗੁਰੂ ਦੇ ਨਾਲ ਜੁੜ ਰਿਹਾ ਜੀ। ਸਾਰਿਆਂ ਨੂੰ ਬਾਕੀਆਂ ਨੂੰ ਵੀ ਸਲਾਹ ਕਰੀਦੀ ਆ ਵੀ ਗੁਰੂ ਦੇ ਸਿੱਖੀ ਦੇ ਨਾਲ ਜੁੜੋ, ਜਿਹਨਾਂ ਨਿਯਮਾਂ ਦੇ ਗੁਰੂ ਸਾਹਿਬ ਚੱਲੇ ਆ ਉਹਨਾਂ ਰਾਹਾਂ 'ਤੇ ਆਪਾਂ ਚੱਲੀਏ।
ਬਾਈ, ਜਦੋਂ ਤਖਤ ਦੇ ਉੱਤੇ ਜਾਂਦੇ ਹੋ ਤਾਂ ਕੀ ਮਹਿਸੂਸ ਕਰਦੇ ਹੋ ਉੱਥੇ?
ਤਖਤ 'ਤੇ ਜਾ ਕੇ ਮਹਿਸੂਸ ਕਰੀਦਾ ਜਿਹੜੀਆਂ ਬਾਬਾ ਜੀ ਸ਼ਹੀਦੀਆਂ ਗਈਆਂ, ਉਹ ਪ੍ਰਣਾਮ ਕਰੀਦਾ ਉਹਨਾਂ ਨੂੰ ਵੀ ਗੁਰੂਆਂ ਨੇ ਸਾਰਾ ਕੁਝ ਵਾਰਤਾ ਆਪਣੀ ਸਿੱਖੀ ਵਾਸਤੇ, ਤੇ ਸਿੱਖੀ ਬਾਬੇ ਬਾਣੇ ਨਾਲ ਜੁੜ ਕੇ ਰਹੀਏ।
ਜੀ, ਕਿੰਨੇ ਕਿੰਨੇ ਕੁ ਭਾਜੀ ਨੌਜਵਾਨ ਤੁਸੀਂ ਆਉਂਦੇ ਹੁੰਦੇ ਹੋ?
ਹਾਂਜੀ ਬਾਬਾ ਜੀ, ਆ ਜਿੰਨੇ ਜਾਣੇ ਟਰਾਲੇ 'ਚ ਦਸ ਪੰਦਰਾਂ ਜਾਣੇ ਆ ਜਾਈਏ, ਜਿੰਨੇ ਬਾਕੀ ਤਿਆਰ ਕਰ ਲਏ ਟਰਾਲੇ ਸਾਰੇ ਆ ਹੀ ਜਾਈਦੇ ਜੀ।
ਨੌਜਵਾਨਾਂ ਨੂੰ ਭਾਜੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਜੀ, ਸਿੱਖੀ ਦੇ ਨਾਲ ਜੁੜੋ ਤੇ ਤਿਉਹਾਰਾਂ 'ਤੇ ਆਇਆ ਕਰੋ, ਗੁਰੂਆਂ ਨੂੰ ਗੁਰੂਆਂ ਤੀਰਥਾਂ 'ਤੇ ਜਾਇਆ ਕਰੋ ਜੀ, ਸਾਰੇ ਦਰਸ਼ਨ ਮੇਲੇ ਕਰਿਆ ਕਰੋ।
ਬਾਈ ਜੀ, ਜੈਕਾਰਾ ਲਾ ਦੂੰਗੇ ਯਾਰ ਸਾਰੇ ਜਣੇ ਇੱਕ ਵਾਰੀ।
ਜ਼ਰੂਰ ਬਾਈ ਜੀ।
ਲਾਓ ਜੀ ਲਾਓ, ਬਾਬਾ ਤੂੰ ਲਾ।
ਬਾਬਾ ਜੀ ਤੁਸੀਂ ਲਓ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਭਾਜੀ, ਕੀ ਨਾਮ ਆ ਤੁਹਾਡੀ, ਕਿੰਨੀ ਉਮਰ ਹੈ ਜੀ?
ਮੇਰੀ ਹੈਗੀ ਤੇਈ ਸਾਲ ਉਮਰ, ਨਾਮ ਮਨਰਾਜ ਸਿੰਘ, ਤਰਨਤਾਰਨ ਜ਼ਿਲ੍ਹਾ।
ਕਿਹੜੇ ਇਲਾਕੇ ਤੋਂ ਭਾਜੀ?
ਜੀ ਭਾਜੀ, ਕਿਵੇਂ ਮਹਿਸੂਸ ਕਰਦੇ ਹੋ? ਕਿਉਂਕਿ ਦੇਖਿਆ ਕਿ ਤੁਸੀਂ ਕੇਸ ਵੀ ਕਤਲ ਕਰਾਣੇ ਹੋ, ਦਾੜੇ ਤੇ ਹਨਾ ਕੈਂਚੀ ਲਵਾਉਂਦੇ ਹੋ, ਤੇ ਅੱਜ ਤੁਸੀਂ ਪਰਨਾ ਬੰਨ੍ਹ ਕੇ ਆਏ ਹੋ ਹਨਾ, ਪਰਨਾ ਚਾਹੇ ਥੋੜਾ ਜਿਹਾ ਉਲਟਾ ਸਿੱਧਾ ਬੰਨਿਆ ਵਾ, ਤੇ ਕਿਵੇਂ ਦਾ ਮਹਿਸੂਸ ਕਰਦੇ ਹੋ ਇਹਨਾਂ ਦਿਨਾਂ ਦੇ ਵਿੱਚ ਆ ਕੇ?
ਵਧੀਆ ਮਹਿਸੂਸ ਹੁੰਦਾ ਵੀਰ ਜੀ, ਮਤਲਬ ਪਰਨਾ ਬੰਨ੍ਹ ਕੇ ਇੱਕ ਵੱਖਰੀ ਆਪਦੀ ਸ਼ਾਨ ਹੁੰਦੀ ਬੰਦੇ ਦੀ, ਸਰਦਾਰੀ ਇੱਕ ਇਹ ਜਿਹਨੂੰ ਕਹਿ ਦਿੰਦੇ ਆ ਕਿ ਚਲੋ ਮਨ ਕਰਦਾ ਗਾਂਹ ਰੱਖਾਂਗੇ ਜ਼ਰੂਰ ਆਪਦਾ ਹਨਾ, ਤੇ ਮਤਲਬ ਬੰਦਾ ਵਧੀਆ ਲੱਗਦਾ ਪਰਨਾ, ਸਰਦਾਰ ਹੋਵੇ ਬੰਦਾ, ਦਾੜੀ ਰੱਖੀ ਹੋਵੇ ਤਾਂ ਸਾਡਾ ਮਨ ਗਾਂਹ ਜੋ ਲੋਕਾਂ ਨਾਲ ਵੇਖੀਦਾ, ਗਾਂਹ ਇਹ ਰੱਖਾਂਗੇ ਜ਼ਰੂਰ। ਇਹ ਚੱਲਿਆ ਭਾਵੇਂ ਆਹ ਜਾ ਕੇ ਹੁਣ ਕਟਾਈਏ ਨਾ ਭਾਵੇਂ ਜਾ ਕੇ, ਜ਼ਰੂਰ ਰੱਖਾਂਗੇ ਕਿ ਕਿਸ ਦਾੜੀ ਹੈ ਨਾ, ਕਿ ਇਹ ਧਰਤੀ ਇਹੋ ਜਿਹੀ ਆ ਕਿ ਮਤਲਬ ਇੱਥੋਂ ਮਨ ਕਰਦਾ ਕਿ ਨਹੀਂ ਹੁਣ ਗਾਂਹ ਜਾ ਕੇ ਆ ਵਧਾਈਏ, ਦਾੜੀ ਰੱਖੀਏ, ਅੰਮ੍ਰਿਤ ਛਕੀਏ, ਬਾਣਾ ਪਾਈਏ ਮਹਾਰਾਜ ਦਾ।
ਭਾਜੀ, ਕਦੇ ਇਮੋਸ਼ਨਲ ਨਹੀਂ ਹੁੰਦੇ ਯਾਰ ਵੀ ਸੋਚਦੇ ਨਹੀਂ ਵੀ ਮਹਾਰਾਜ ਨੇ ਕੇਸਾਂ ਕਰਕੇ ਹਨਾ, ਗੁਰਬਾਣੀ ਕਰਕੇ ਪਰਿਵਾਰ ਵਾਰਤਾ, ਐਡੇ ਵੱਡੇ ਸ਼ਹਿਰ ਦੇ ਬਾਦਸ਼ਾਹ ਸੀਗੇ, ਕਿਉਂਕਿ ਪਹਾੜੀ ਰਾਜਿਆਂ ਦੇ ਵੀ ਇੱਥੇ ਗੋਡੇ ਟੇਕਤੇ ਸੀ ਉਹਨਾਂ ਨੇ ਹਨਾ, ਤੇ ਕਦੇ ਮਨ ਦੇ ਵਿੱਚ ਆਂਦਾ ਨਹੀਂ, ਇਮੋਸ਼ਨਲ ਹੁੰਦੇ ਨਹੀਂ ਯਾਰ ਵੀ ਆਪਾਂ ਕਿਸ ਰਸਤੇ ਤੁਰ ਪਏ, ਵੀ ਆਪਾਂ ਨੂੰ ਮੁੜ ਜਾਣਾ ਚਾਹੀਦਾ?
ਨਹੀਂ, ਮੁੜਨਾ ਚਾਹੀਦਾ ਹੁਣ ਤਾਂ, ਮੁੜਨੇ ਪਏ, ਮੁੜਨ ਲੱਗ ਪਏ ਲੋਕੀ ਹੁਣ ਤੇ ਬੜਾ ਫਰਕ ਪੈ ਗਿਆ, ਹੌਲੀ ਹੌਲੀ ਮੁੜਦੇ ਆ। ਹੁਣ ਜੇ ਵੇਖੀਏ ਹੁਣ ਦਿੱਲੀ ਧਰਨਾ ਲੱਗਾ ਕਿ ਆਪਾਂ ਪਹਿਲਾਂ ਸੋਚਦੇ ਹੁੰਦੇ ਕਿ ਕਾਲਜ ਆ ਗਿਆ ਤੁਰੂਗਾ ਨਹੀਂ ਕੋਈ, ਲੋਕੀ ਤੁਰਨਗੇ ਨਹੀਂ, ਪਰ ਜਿਸ ਤਰ੍ਹਾਂ ਵੇਖੋ ਦਿੱਲੀ ਦੇ ਕੀਤੀ ਜਾ ਕੇ ਸਾਰਿਆਂ ਨੇ ਕਿ ਮੁਲਕ ਯੂਥ ਤੁਰਿਆ ਏ। ਆਪਾਂ ਆਖਦੇ ਯੂਥ ਖਤਮ ਹੋ ਗਿਆ, ਪਰ ਨਹੀਂ, ਯੂਥ ਹੈਗਾ ਅਜੇ ਵੀ ਤੁਰਦਾ ਏ, ਮੁੜ ਰਿਹਾ ਯੂਥ। ਐਵੇਂ ਆਖੀਏ ਮੈਂ ਇਹ ਸਿੱਖੀ ਵਾਲਾ ਆ ਰਿਹਾ ਏ।
ਚਿਣਗ ਖੂਨ ਦੇ ਵਿੱਚ ਆ।
ਹੈਗੀ, ਹਾਂ ਜੀ, ਹਾਂਜੀ।
ਅੱਛਾ ਭਾਈ, ਜਦੋਂ ਹੋਲੇ ਮਹੱਲੇ ਤਿਆਰੀ ਹੁੰਦੀ ਆ, ਸਾਰੇ ਨੌਜਵਾਨ ਤਿਆਰੀਆਂ ਕਰਦੇ ਨੇ, ਤਾਂ ਇੱਕ ਤਾਂ ਮੰਨ ਲਓ ਸਾਬਤ ਸੂਰਤ ਸਿੱਖ ਆ, ਤੇ ਇੱਕ ਜਿਹੜੇ ਮੋਨੇ ਹੁੰਦੇ ਆ, ਮੈਂ ਦੇਖਿਆ ਉਹ ਚਾਹੇ ਸਿਰਾਂ ਤੇ ਰੁਮਾਲ ਬੰਨੇ ਚਾਹੇ ਪਰਨੇ ਬੰਨੇ, ਉਹਨਾਂ 'ਚ ਵੀ ਉਨਾ ਹੀ ਜੋਸ਼ ਹੁੰਦਾ ਆ, ਚਾਹੇ ਸੇਵਾ ਕਰਨੀ ਹੋਵੇ ਚਾਹੇ।
ਉਹਨਾਂ ਹੀ ਹੁੰਦਾ ਵੀਰ ਜੀ, ਇਹ ਕੌਮ ਸਿੱਖ ਕੌਮ ਆ ਵੀਰ ਜੀ। ਇਹ ਹੁਣ ਜੋਸ਼ ਭਾਵੇਂ ਮੋਨੇ ਆ, ਹੈਗੇ ਸਿੱਖ ਕੌਮ ਚ ਹੀ ਆਉਂਦੇ ਆ, ਭਾਵੇਂ ਮੋਨੇ ਭਾਵੇਂ ਜਿਸ ਤਰ੍ਹਾਂ ਮਰਜ਼ੀ, ਪਰ ਹੁਣ ਜੋਸ਼ ਤਾਂ ਉਹਨਾਂ 'ਚ ਵੀ ਓਨਾ ਹੀ ਆ। ਹੁਣ ਆਪ ਦਿੱਲੀ ਧਰਨੇ ਵੇਖੀਏ, ਮੋਨੇ ਸਿੱਖ ਵੀ ਤੇ ਮੋਨੇ ਵੀ ਸੀ, ਦੋਵੇਂ ਹੀ। ਹੁਣ ਮਤਲਬ ਜੋਸ਼ ਦੋਵਾਂ 'ਚ ਬਰਾਬਰ ਹੀ ਆ। ਬਾਕੀ ਹੁਣ ਆਪਾਂ ਕਹਿੰਦੇ ਆ ਕਿ ਕਿਸੇ ਦੀ ਜ਼ਮੀਰ ਨਹੀਂ ਹੈਗੀ, ਪੈਲੀਆਂ ਨਹੀਂ ਕਈਆਂ ਦੀਆਂ ਹੈਗੀਆਂ, ਪਰ ਜ਼ਮੀਰ ਤਾਂ ਹੈਗੀ ਆ ਨਾ, ਉੱਥੇ ਜਾ ਕੇ ਖੜੇ ਆ, ਭਾਵੇਂ ਸਿਰ ਤੇ ਪਰਨਾ ਬੰਨ੍ਹ ਕੇ ਤੁਰੇ ਆ। ਗੱਲ ਆ ਹੁੰਦੀ ਆ, ਹੈਗੇ ਸਿੱਖ ਕੌਮ 'ਚ ਬਿਲੋਂਗ ਕਰਦੇ ਨਾ ਆਪਾਂ, ਭਾਵੇਂ ਮੋਨੇ ਹੀ ਆ।
ਬਈ ਮਾਹੌਲ ਕਿਹੋ ਜਿਹਾ ਹੋਊਗਾ ਜਦੋਂ ਸਾਰੇ ਮੰਨ ਲਓ ਬਾਣੇ 'ਚ ਹੋਣ ਜਾਂ ਫਿਰ ਸਾਰਿਆਂ ਦੇ ਦਾੜੇ ਹੋਣ, ਪ੍ਰਕਾਸ਼ ਦਸਤਾਰਾ ਹੋਣ, ਕਿਹੋ ਜਿਹਾ ਮਾਹੌਲ ਹੋਊਗਾ, ਕਦੇ ਸੋਚਦੇ?
ਇਹ ਵੀਰ ਜੀ ਹੁਣ ਕਹਿ ਕਹਿ ਕੇ ਬਿਆਨ ਨਹੀਂ ਕਰ ਸਕਦੇ ਹੁਣ ਆਪਾਂ ਹੁਣ ਮਤਲਬ ਨਾ ਇਹ ਤਾਂ।
ਤੇ ਬਾਈ ਲੱਗਦਾ ਅਗਲੀ ਵਾਰ ਜਦੋਂ ਤੁਸੀਂ ਸਾਰੇ ਆਉਂਗੇ ਤਾਂ ਦਾੜੇ ਪ੍ਰਕਾਸ਼ ਹੋਊਗੇ, ਮਾਹੌਲ ਵੱਖਰਾ ਹੋਊਗਾ, ਉਮੀਦ ਕਰ ਸਕਦੇ ਆਪਾਂ?
ਮਹਾਰਾਜ ਮਿਹਰ
ਮਹਾਰਾਜ ਮਿਹਰ ਕਰੇ ਬਾਬਾ ਜੀ, ਮਹਾਰਾਜ ਮਿਹਰ ਕਰੇ।
ਜ਼ਰੂਰ, ਮਤਲਬ ਆਪ ਦਿਲੋਂ ਤਾਂ ਇਹ ਕੋਸ਼ਿਸ਼ ਹੈ ਕਿ ਮਤਲਬ ਐਤਕੀ ਜਾ ਕੇ ਕਟਾਈਏ ਨਾ ਕੱਖ ਨਾ, ਮੈਂ ਕੇਸ ਦਾੜੀ ਰੱਖੀਏ, ਜ਼ਰੂਰ ਰੱਖੀਏ। ਹਾਂਜੀ, ਹਾਂ, ਮਾਝੇ ਮਾਝੇ।
ਇਹ ਸਾਰੇ ਨੌਜਵਾਨ ਮਾਝੇ ਦੇ ਹੋ ਵੀਰੇ ਸਾਰੇ? ਇਹ ਸਾਰੇ ਮਾਝੇ ਤੋਂ ਵੀਰੇ ਨੇ। ਮਾਝਿਆਂ ਦਾ, ਮਾਝੇ ਦੇ ਜਿਹੜੇ ਲੋਕ ਆ, ਮਝੈਲਾਂ ਦਾ ਇਤਿਹਾਸ ਰਿਹਾ ਹੈ, ਤੁਹਾਨੂੰ ਪਤਾ ਹੀ ਆ ਵੀ ਮਹਾਰਾਜ ਦੇ ਨਾਲ ਕਿਸ ਤਰ੍ਹਾਂ ਉਹਨਾਂ ਨੇ ਮੋਢੇ ਦੇ ਨਾਲ ਮੋਢਾ ਜੋੜ ਕੇ ਲੜਾਈਆਂ ਵੀ ਲੜੀਆਂ। ਸੋ ਉਹਨਾਂ ਨੌਜਵਾਨਾਂ ਦੇ ਵਿੱਚ ਇਹੀ ਖੂਨ ਦੌੜਦਾ, ਪੁਰਾਤਨ ਸਾਡੇ ਸਿੰਘਾਂ ਦਾ ਜਾਂ ਬਜ਼ੁਰਗਾਂ ਦਾ ਖੂਨ ਦੌੜਦਾ, ਤਾਂ ਹੀ ਨੌਜਵਾਨ ਅਨੰਦਪੁਰ ਸਾਹਿਬ ਦੇ ਵਿੱਚ ਆ ਕੇ ਉਹਨਾਂ ਦਾ ਸੁਭਾਅ ਹੀ ਬਦਲ ਜਾਂਦਾ ਆ ਜਾਂ ਉਹਨਾਂ ਦਾ ਅਨੰਦਪੁਰ ਸਾਹਿਬ ਦੇ ਨਾਲ ਪ੍ਰੇਮ ਹੀ ਵੱਖਰਾ ਜਿਹੜਾ ਝਲਕਦਾ ਆ। ਸੋ ਹੋਰ ਵੀ ਤਸਵੀਰਾਂ ਲੈ ਕੇ ਹਾਜ਼ਰ ਹੋਵਾਂਗੇ, ਫਿਲਹਾਲ ਲਈ ਮੈਨੂੰ ਜਾਣੀ ਕਿ ਅਮਨਦੀਪ ਸਿੰਘ ਗੜੀ ਨੂੰ ਦਿਓ ਇਜਾਜ਼ਤ।